ਕਹਿੰਦੇ ਨੇ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ। ਸਾਡੇ ਵਿਲੇਜ ਦੇ ਨੇੜੇ ਨਾ ਲਦਭਾਲਵਾਂ ਵਿਖੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਪਿੰਡ ਵਾਲਿਆਂ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ ਤੇ ਇੱਥੇ ਦੂਰੋਂ ਦੂਰੋਂ ਸੰਗਤਾਂ ਉਹ ਚੱਲ ਕੇ ਆਈਆਂ ਨੇ। ਇੱਥੇ ਪੂਰਾ ਹੀ ਚੌਂਕ ਦੁਕਾਨਾਂ ਤੇ ਵੱਡੇ ਪੰਘੂੜੇ ਤੇ ਛੋਟੇ ਝੂਲਿਆਂ ਦੇ ਨਾਲ ਸਜਿਆ ਹੋਇਆ ਹੈ। ਲੋਕ ਕਾਫੀ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋਏ ਨੇ। ਮੇਰੀ ਬੇਟੀ ਤੇ ਉਸਦੀ ਫਰੈਂਡਸ ਨੇ ਵੀ ਪ੍ਰੋਗਰਾਮ ਬਣਾਇਆ ਕਿ ਅਸੀਂ ਮੇਲੇ ਤੇ ਜਾਣਾ ਹੈ। ਸੋ ਸਾਰੀਆਂ ਹੀ ਕੁੜੀਆਂ ਇੱਥੇ, ਉਹਦੀਆਂ ਫਰੈਂਡਸ ਜਿਹੜੀਆਂ ਨੇ ਉਹ ਇਕੱਠੀਆਂ ਹੋਈਆਂ ਨੇ। ਸੋ ਮੈਂ ਉਹਨਾਂ ਨੂੰ ਲੈ ਕੇ ਇੱਥੇ ਆ ਗਈ ਤੇ ਹੁਣ ਉਹ ਨਾ ਇੱਥੇ ਵੱਡੇ ਪੰਘੂੜੇ ਤੇ ਝੂਟਾ ਲੈਣ ਲਈ ਨਾ ਜਿੱਦ ਕਰ ਰਹੀਆਂ ਸਨ ਤੇ ਮੈਂ ਉਹਨਾਂ ਨੂੰ ਕਾਫੀ ਕਿਹਾ ਕਿ ਤੁਸੀਂ ਉੱਤੇ ਜਾ ਕੇ ਡਰੋਗੀਆਂ, ਪਰ ਉਹ ਮੰਨੀਆਂ ਨਹੀਂ। ਸੋ ਉੱਪਰ ਝੂਟਾ ਲੈਣ ਲਈ ਚੜ੍ਹ ਗਈਆਂ ਨੇ ਤੇ ਬਾਕੀ ਬੱਚੇ ਵੀ ਲਾਈਨ 'ਚ ਲੱਗੇ ਸੀਗੇ ਤੇ ਮੈਨੂੰ ਵੀ ਫਿਰ ਮਗਰੇ ਹੀ ਉਹਨਾਂ ਦੇ ਜਾਣਾ ਪਿਆ, ਕਿਉਂਕਿ ਮੈਨੂੰ ਡਰ ਲੱਗਦਾ ਸੀ ਕਿ ਕਿਤੇ ਉਹ ਘਬਰਾ ਨਾ ਜਾਣ। ਸੋ ਬੱਚੇ ਕਾਫੀ ਇੱਥੇ ਐਕਸਾਈਟਡ ਲੱਗ ਰਹੇ ਸੀ। ਬੱਚਿਆਂ ਵੱਲ ਵੇਖ ਕੇ ਨਾ ਮੈਨੂੰ ਯਾਦ ਆਇਆ ਕਿ ਜਦੋਂ ਅਸੀਂ ਵੀ ਛੋਟੇ ਹੁੰਦੇ ਸੀ ਤੇ ਅਸੀਂ ਵੀ ਵਿਸਾਖੀ ਤੇ ਲੱਗਦੇ ਮੇਲੇ ਕਾਫੀ ਇੰਜੋਏ ਕਰਦੇ ਸੀ। ਖਾਸ ਕਰ ਵੱਡੇ ਪੰਘੂੜੇ ਦੇ ਝੂਟੇ ਲੈਣ ਦਾ ਬੜਾ ਚਾਅ ਹੁੰਦਾ ਸੀ ਤੇ ਚੀਕਾਂ ਮਾਰਨੀਆਂ ਤੇ ਜਦੋਂ ਉੱਪਰੋਂ ਟੌਪ ਤੋਂ ਨੀਚੇ ਆਉਂਦੇ ਵਕਤ ਦਿਲ 'ਚ ਇੱਕ ਢਵੱਕ ਜਿਹਾ ਪੈਂਦਾ ਸੀ ਤੇ ਕਿੰਨਾ ਡਰ ਲੱਗਦਾ ਸੀ ਇਨ ਪੰਘੂੜੇ ਦੇ ਅਪ ਐਂਡ ਡਾਊਨ ਤੋਂ। ਲੇਕਿਨ ਅੱਜ ਮੈਂ ਇਹ ਮਹਿਸੂਸ ਕੀਤਾ ਕਿ ਮੈਨੂੰ ਪਹਿਲਾਂ ਵਾਂਗ ਡਰ ਜਾਂ ਘਬਰਾਹਟ ਨਹੀਂ ਫੀਲ ਹੋ ਰਹੀ। ਸ਼ਾਇਦ ਲਾਈਫ ਦੇ ਇਸ ਪੜਾਅ ਤੱਕ ਪਹੁੰਚਣ ਲੱਗਿਆਂ ਹਾਲਾਤਾਂ ਦੇ ਥਪੇੜਿਆਂ ਤੇ ਲਾਈਫ ਦੇ ਅਪਸ ਐਂਡ ਡਾਊਨਸ ਨੇ ਇੰਨਾ ਕੁ ਸਟਰੋਂਗ ਕਰ ਦਿੱਤਾ ਕਿ ਪੰਘੂੜੇ ਦੇ ਅਪ ਐਂਡ ਡਾਊਨ ਉਹਨਾਂ ਸਾਹਮਣੇ ਕੁਝ ਵੀ ਨਹੀਂ ਲੱਗਦੇ। ਸੋ ਇੱਥੇ ਆ ਕੇ ਉੱਪਰੋਂ ਜਿਹੜਾ ਨਜ਼ਾਰਾ ਹੈ ਨਾ ਨੀਚੇ ਦਾ, ਕਾਫੀ ਵਧੀਆ ਲੱਗ ਰਿਹਾ ਸੀਗਾ। ਬੱਚਿਆਂ ਨੇ ਬਾਅਦ ਵਿੱਚ ਕੁਝ ਖਰੀਦਦਾਰੀ ਕੀਤੀ ਤੇ ਫਾਈਨਲੀ ਅਸੀਂ ਜਲੇਬੀਆਂ ਤੇ ਪਕੌੜੇ ਲੈ ਕੇ ਘਰ ਵਾਪਸ ਆ ਗਏ। So this was all about today's video. New viewers, do subscribe my channel and don't forget press the bell icon and stay tuned for more videos. Thanks for watching. Take care good of yourself. Bye.